ਕੋਈ ਇਹ ਜਿਹੜਾ ਡੀਜ਼ਲ, ਕੋਈ ਪੈਟਰੋਲ ਦਾ ਕੋਈ ਖਰਚਾ ਨਹੀਂਗਾ, ਬੈਟਰੀ ਤੇ ਚੱਲਦੀ ਹੈ ਤੇ ਚੱਲਦੀ ਵੀ ਇੱਕ ਸੌ ਤੀਹ ਕਿਲੋਮੀਟਰ ਬਾਈ ਕਰਨ।
ਹਾਂਜੀ, ਇੱਕ ਸੌ।
ਆਹ ਬਹੁਤ ਘੈਂਟ ਚੀਜ਼ ਲਈ ਜਾਂਦਾ ਸੀ ਬਾਈ। ਆ ਤੁਸੀਂ ਦੇਖ ਲਓ, ਆਪ ਹੀ ਨੇੜੇ ਕਰਕੇ ਦਿਖਾ ਦੇ ਮੈਨੂੰ। ਆ ਬਾਈ ਇੱਧਰ ਗ੍ਰਿਲ ਵਗੈਰਾ ਵੇਖੋ, ਇਹਨੂੰ ਬਿੱਲੀ ਬਿੱਲੀ ਕਹਿ ਸਕਦੇ ਆ ਬਾਈ ਕਰਨ?
ਹਾਂਜੀ।
ਬਿੱਲੀ ਜੀਪ ਆ ਬਾਈ, ਤਿਆਰ ਕੀਤੀ ਆ ਬਾਈ ਨੇ ਆਪ। ਤੇ ਹੋਰ ਵੱਡੀ ਗੱਲ ਇਹ ਚ ਕੀ ਆ ਬਾਈ, ਇਹ ਹੈਗੀ ਆ ਕਿ ਬੈਟਰੀ ਤੇ ਚੱਲਣ ਵਾਲੀ ਬਾਈ। ਕੋਈ ਇਹ ਜਿਹੜਾ ਡੀਜ਼ਲ, ਕੋਈ ਪੈਟਰੋਲ ਦਾ ਕੋਈ ਖਰਚਾ ਨਹੀਂਗਾ, ਬੈਟਰੀ ਤੇ ਚੱਲਦੀ ਹੈ ਤੇ ਚੱਲਦੀ ਵੀ ਇੱਕ ਸੌ ਤੀਹ ਕਿਲੋਮੀਟਰ ਬਾਈ ਕਰਨ।
ਹਾਂਜੀ, ਇੱਕ ਸੌ ਤੀਹ ਕਿਲੋਮੀਟਰ ਜੀ।
ਬਾਕੀ ਆਪਾਂ ਪੂਰੀ ਜਾਣਕਾਰੀ ਬਾਈ ਕਰਨ ਤੋਂ ਲੈਣੇ। ਬਾਈ ਕਰਨ, ਸਾਰਿਆਂ ਤੋਂ ਪਹਿਲਾਂ ਤਾਂ ਪਿੰਡ ਦੱਸ ਬਾਈ ਕਿਹੜਾ?
ਆਪਣਾ ਜੀ ਮੁਕਤਸਰ।
ਅੱਛਾ, ਖਾਸ ਮੁਕਤਸਰ ਸਾਹਿਬ ਤੋਂ ਹੀ ਆ।
ਹਾਂਜੀ, ਸ਼ਹਿਰ ਤੋਂ ਜੀ।
ਠੀਕ ਆ ਬਾਈ, ਤੇ ਇਹ ਤੁਸੀਂ ਆਪ ਹੀ ਕੰਮ ਕਰਦੇ ਆ ਬਾਈ ਇਹਨਾਂ ਦਾ?
ਹਾਂਜੀ, ਆਪ ਹੀ ਕਰਦਾ ਜੀ।
ਇਹਦਾ ਲੋਹੇ ਦਾ ਕੰਮ ਕਰਦੇ ਆ?
ਹਾਂਜੀ, ਲੋਹੇ ਦਾ ਤੇ ਲੱਕੜ ਦਾ।
ਲੱਕੜ ਦਾ।
ਹਾਂਜੀ।
ਤੇ ਫਿਰ ਬਾਈ ਕਰਨ, ਆਹ ਜਿਹੜੀ ਚੀਜ਼ ਤੂੰ ਬਣਾਤੀ ਬਾਈ ਹੁਣ, ਮੈਂ ਜਿਵੇਂ ਕੋਲ ਦੀ ਲੰਘਿਆ, ਮੈਨੂੰ ਪੂਰੀ ਇੱਕ ਤਾਂ ਸੋਹਣੀ ਬਹੁਤ ਲੱਗਦੀ ਹੈ ਬਾਈ।
ਹਾਂਜੀ। ਹਾਂਜੀ।
ਜਿਹੜਾ ਡਿਜ਼ਾਈਨ ਡਿਜ਼ੂਨ ਆ ਇਹ, ਆਹ ਇਹ ਢਾਂਚਾ?
ਹਾਂਜੀ, ਇਹ ਸਾਰਾ ਮੈਂ ਤੇ ਮੇਰੇ ਡੈਡੀ ਨੇ ਹੀ ਕਰਿਆ ਤਿਆਰ।
ਅੱਛਾ, ਫਾਦਰ ਸਾਹਿਬ ਨੇ।
ਹਾਂਜੀ, ਫਾਦਰ ਸਾਹਿਬ ਨੇ।
ਤੇ ਇਹ ਡਿਜ਼ਾਈਨ ਆਪ ਫਿਰ ਪੂਰਾ ਪਹਿਲਾਂ ਕਾਪੀ ਤੇ ਵਾਹ ਕੇ ਕਿ ਬਸ ਸਿੱਧਾ ਚੱਲ ਹੀ ਪਈ ਲੱਗ ਪਏ ਵੀ ਬਸ ਹੋਊਗੀ ਤਿਆਰ?
ਨਹੀਂ, ਕਾਪੀ ਤੇ ਵਾਹ ਕੇ ਪਹਿਲਾਂ।
ਪਹਿਲਾਂ ਸਾਰੀ ਡਰਾਇੰਗ ਤਿਆਰ ਕੀਤੀ।
ਆਪਣਾ ਮਿਠਾਈ ਦਾ ਕੰਮ ਹੈ ਮੁਕਤਸਰ, ਤੇ ਉਹਦੇ ਵਾਸਤੇ ਢੋਆ ਢਾਈ ਵਾਸਤੇ ਪਹਿਲਾਂ ਰੇਹੜਾ ਤਿਆਰ ਕਰਿਆ ਸੀ ਬੈਟਰੀ ਤੇ।
ਅੱਛਾ, ਮਠਾਈ ਦਾ। ਪਹਿਲਾਂ ਰੇੜਾ ਤਿਆਰ ਕੀਤਾ ਸੀ, ਉਹ ਵੀ ਬੈਟਰੀਆਂ ਤੇ ਸੀ।
ਬੈਟਰੀ ਤੇ। ਹਾਂਜੀ।
ਅੱਛਾ, ਉਹ ਵਧੀਆ ਕਾਮਯਾਬ ਰਿਹਾ?
ਉਹ ਕਾਮਯਾਬ ਰਿਹਾ, ਉਸ ਤੋਂ ਬਾਅਦ ਹਿੰਮਤ ਬਣ ਗਈ ਤੇ ਆਹ ਕਰ ਲਈ ਤਿਆਰ।
ਠੀਕ ਹੈ। ਉਸ ਤੋਂ ਬਾਅਦ ਫਿਰ ਆਹ ਤਿਆਰ ਕਰ ਲਈ।
ਹਾਂਜੀ।
ਹੁਣ ਕਹਿਣ ਦਾ ਮਤਲਬ ਵੀ ਕਰਨ ਜਦੋਂ ਵੀ ਕਿਤੇ ਸਮਾਨ ਸਮੂਨ ਲਿਆਉਣਾ ਤੇ ਚੱਕ ਦੇਈਦੀ ਇਹ।
ਹਾਂਜੀ।
ਤੇ ਇਹ ਤਾਂ ਮੈਨੂੰ ਲੱਗਦਾ ਬਈ ਕੋਈ ਕਾਪੀ ਕੂਪੀ ਦੀ ਜਾਂ ਕੋਈ।
ਹਾਂਜੀ ਹਾਂਜੀ। ਕਾਪੀ ਦੀ ਹਜੇ ਇਹਦੀ ਸਪੀਡ ਚਾਲੀ ਤੋਂ ਘੱਟ ਹੈ।
ਅੱਛਾ, ਹੈ ਸਪੀਡ ਚਾਲੀ ਤੋਂ ਘੱਟ ਹੈ।
ਚਾਲੀ ਤੋਂ ਘੱਟ ਹੈ, ਜੇ ਚਾਲੀ ਤੋਂ ਵਧਾਵਾਂਗੇ ਫਿਰ ਰਜਿਸਟਰ ਕਰਾਉਣੀ ਪੈਂਦੀ ਹੈ।
ਜਦੋਂ ਫਿਰ ਰਜਿਸਟਰ ਕਰਾਉਣੀ ਪੈਂਦੀ ਹੈ।
ਹਾਂਜੀ।
ਅੱਛਾ, ਹੁਣ ਇਹ ਇੰਨੇ ਤਲ ਚੱਲ ਸਕਦੀ ਹੈ ਬੈਟਰੀਆਂ। ਤੇ ਕਿੰਨੀਆਂ ਬਾਈ ਬੈਟਰੀਆਂ ਧਰੀਆਂ ਕਰਨ ਜੇ ਆਪਾਂ ਦਿਖਾਈਏ ਤਾਂ ਜੋ ਇੱਧਰ?
ਹਾਂਜੀ। ਇਹ 'ਚ ਜੀ ਚਾਰ ਬੈਟਰੀਆਂ।
ਚਾਰ ਬੈਟਰੀਆਂ।
ਹਾਂਜੀ।
ਠੀਕ ਆ, ਬੈਟਰੀਆਂ ਆਪਣੀਆਂ ਜਿਹੜੀਆਂ ਗੱਡੀ ਵਾਲੀਆਂ ਉਹੀ ਆ?
ਨਹੀਂ, ਵੱਡੀਆਂ ਆਪਣੇ ਟਰੈਕਟਰ ਵਾਲੀ।
ਵੱਡੀਆਂ ਟਰੈਕਟਰ ਵਾਲੀਆਂ, ਪੰਦਰਾਂ ਪਲੇਟ ਦੀ ਕਹਿ ਸਕਦੇ ਜਿਵੇਂ ਵੱਡੀਆਂ ਬੈਟਰੀਆਂ ਦਰਸ਼ਕੋ।
ਹਾਂਜੀ ਹਾਂਜੀ।
ਤੇ ਵਿੱਚੋਂ ਬਾਈ ਦਿਖਾ ਦੇ ਇੱਧਰ ਜਿਹੜਾ ਵੁੱਡ ਦਾ ਕੰਮ ਕੀਤਾ ਬਾਈ, ਜਮਾਂ ਜਿਵੇਂ ਹੁੰਦੀ ਪੂਰਾ ਉਹ ਚੀਜ਼ ਬਣਾਤੀ ਬਾਈ, ਘੈਂਟ ਚੀਜ਼ ਬਣਾਈ ਪਈ ਆ ਬਾਈ। ਤੇ ਸਪੀਕਰ ਫਿਰ ਬਾਈ ਡੈਕ ਵੀ ਚੱਲਦਾ?
ਹਾਂਜੀ, ਡੈਕ ਵੀ ਚੱਲਦਾ ਜੀ।
ਠੀਕ ਆ, ਡੈਕ ਵੀ ਚੱਲਦਾ। ਤੇ ਲਾਈਟਾਂ ਲੂਟਾਂ ਬਾਈ ਪੂਰੀਆਂ ਚੱਲਦੀਆਂ ਰਾਤ ਨੂੰ, ਐਲਈਡੀ ਲੱਗੀਆਂ ਜਿਵੇਂ ਮੂਹਰੇ ਐਲਈਡੀ ਲੱਗੀਆਂ ਹੋਈਆਂ।
ਹਾਂਜੀ ਹਾਂਜੀ, ਐਲ ਈ ਡੀ ਲੱਗੀ ਹੈ। ਹਾਂਜੀ।
ਤੇ ਬਾਈ ਫਿਰ ਇਤਨਾ ਬੈਟਰੀ ਤੇ ਕੋਈ ਬਾਹਲਾ ਅਸਰ ਨਹੀਂ ਪੈਂਦਾ ਜਿਵੇਂ?
ਨਹੀਂ, ਇਹਦਾ ਨਹੀਂ ਪੈਂਦਾ ਨਾ।
ਆਹ ਵੇਖੋ ਬਾਈ ਇਧਰ ਲਾਈਟਾਂ ਲੂਟਾਂ ਪੂਰੀਆਂ ਬੰਬ ਕੱਢ ਕੇ ਬਣਾਈ ਹੈ ਜੀ, ਐ ਨਹੀਂ ਬਾਈ ਸਿਰਾ ਚੀਜ਼ ਆ। ਤੇ ਆ ਹਾਰਨ ਬਾਈ ਸਿਰਾ ਹੀ ਆ ਯਾਰ। ਤੇ ਬਾਈ ਜਿਵੇਂ ਸਸਪੈਂਸ਼ਨ ਦੀ ਗੱਲ ਕਰਕੇ ਕਰਨ ਜੀ ਇਹਦੀ?
ਇਹ ਜੀ ਮਰੂਤੀ ਦਾ ਵਰਤਿਆ ਸਸਪੈਂਸ਼ਨ ਤੇ ਇਹਦੀ ਸਟੀਅਰਿੰਗ ਵਾਲੀ ਅਸੈਂਬਲੀ ਸਾਰੀ।
ਸਟੀਅਰਿੰਗ ਵਾਲੀ ਤੇ ਅਸੈਂਬਲੀ ਮਰੂਤੀ ਦੀ ਹੈ।
ਹਾਂਜੀ, ਉਹ ਕੱਟ ਕੇ ਛੋਟੀ ਕਰ ਲਈ।
ਅੱਛਾ, ਕੱਟ ਕੇ ਛੋਟੀ ਕਰ ਲਈ, ਆਪ ਐਡਜਸਟ ਕਰ ਲਈ।
ਹਾਂਜੀ।
ਤੇ ਬਾਈ ਇਹ ਵੇਖ ਕੇ ਤਾਂ ਬ੍ਰੇਕਿੰਗ ਬਰੂਕਿੰਗ ਕਰਨੀ ਪੂਰੀ ਫੁੱਲ ਕਾਮਯਾਬ ਆ ਬਾਈ।
ਹਾਂਜੀ। ਹਾਂਜੀ, ਬ੍ਰੇਕਿੰਗ ਦੂਜੇ ਆਇਲ ਵਾਲੀ ਹੈ, ਪ੍ਰੈਸ਼ਰ ਵਾਲੇ ਡਿਸਕ ਬ੍ਰੇਕਾਂ ਹੀ ਹੈ।
ਅੱਛਾ, ਆਇਲ ਵਾਲੇ ਬ੍ਰੇਕ ਹੀ ਆ ਗਏ, ਉਹੀ ਡਿਸਕ ਬ੍ਰੇਕ ਆ ਗਈਆਂ ਇੱਧਰ।
ਹਾਂਜੀ।
ਤੇ ਬਾਈ ਜੇ ਮੈਂ ਆ ਟਾਇਰ ਦੇਖ ਰਿਹਾ ਬਾਈ ਕਰਨ, ਜਿਹੜੇ ਟਾਇਰ ਆ ਇਹ ਹਨਾ, ਟਾਇਰ ਛੋਟੇ ਲਾਏ ਵੇ ਤੁਸੀਂ, ਚੌੜੇ ਵੀ ਲਾ ਸਕਦੇ ਸੀ ਆਪਾਂ ਜੀਪ ਵਾਲੇ।
ਹਾਂਜੀ। ਹਾਂਜੀ। ਚੌੜਿਆਂ ਨਾਲ ਫਿਰ ਐਵਰੇਜ ਘਟਦੀ ਹੈ।
ਅੱਛਾ, ਉਹਦੇ ਨਾਲ ਐਵਰੇਜ ਘਟ ਜਾਂਦੀ ਹੈ, ਬਾਟ ਵੀ ਜਿਹੜੀ ਹਾਂ ਜ਼ਿਆਦਾ ਹੋ ਜਾਊਗੀ, ਜ਼ੋਰ ਵੱਧ ਲੱਗਦਾ ਉਹਦੇ ਨਾਲ।
ਹਾਂ, ਤੇ ਉਹਦਾ ਫ੍ਰਿਕਸ਼ਨ ਜ਼ਿਆਦਾ ਹੁੰਦਾ ਨਾ। ਹਾਂਜੀ।
ਠੀਕ ਆ। ਅੱਛਾ, ਇਹ ਟਾਇਰ ਫਿਰ ਕਾਸ ਚੀਜ਼ ਦੇ ਲਾਏ, ਮੋਟਰਸਾਈਕਲ ਵਾਲੇ ਆ ਕਿ?
ਇਹ ਬੁਲਟ ਵਾਲੇ ਜੀ।
ਅੱਛਾ, ਬੁਲਟ ਵਾਲੇ ਆ।
ਹਾਂਜੀ।
ਆ ਵੀ ਟਾਇਰ ਬੁਲਟ ਵਾਲੇ ਲਾਤੇ ਬਾਈ ਨੇ। ਤੇ ਪਿੱਛੋਂ ਦਿਖਾ ਦਿਓ ਬਾਈ, ਇੱਕ ਸਟਿੱਪਣੀ ਵੀ ਆ ਜਿਵੇਂ ਪੁਰਾਣੇ ਸਮੇਂ 'ਚ ਬਾਈ ਹਨਾ ਅੰਗਰੇਜ਼ਾਂ ਵਾਲੀ ਨਹੀਂ ਹੁੰਦੀਆਂ ਸੀ ਹਨਾ ਗੱਡੀਆਂ ਹੀ ਉਹ।
ਹਾਂਜੀ। ਹਾਂ ਹਾਂ, ਨਹੀਂ, ਇਹ ਯੂਜ਼ ਵੀ ਹੁੰਦੀ ਹੈ, ਕਿਸੇ ਵੀ ਟਾਇਰ 'ਤੇ ਲਾ ਲਿਓ।
ਅੱਛਾ, ਯੂਜ਼ ਵੀ ਹੁੰਦੀ ਹੈ, ਸ਼ੋਅ ਨਹੀਂ ਹੋਣੀ ਇਕੱਲੀ।
ਹਾਂਜੀ। ਹਾਂਜੀ।
ਲਓ ਵੀ ਇਹ ਸਟਿੱਪਣੀ ਯੂਜ਼ ਵੀ ਹੁੰਦੀ ਹੈ, ਜਿੱਥੇ ਮਰਜ਼ੀ ਤੁਸੀਂ ਯੂਜ਼ ਕਰ ਸਕਦੇ ਹੋ, ਜੇ ਕੋਈ ਆਪਣਾ ਰਾਹ 'ਚ ਪੈਂਚਰ ਵਗੈਰਾ ਹੁੰਦੀ ਹੈ ਨਾ ਬਾਈ।
ਹਾਂਜੀ।
ਤੇ ਪੁਰਾਣੇ ਸਮੇਂ ਦੀ ਯਾਦ ਆ ਗਈ ਹਨਾ ਬਾਈ, ਜਿਵੇਂ ਅੰਗਰੇਜ਼ਾਂ ਟਾਈਪ ਨਹੀਂ ਆਹ ਬਣੀਆਂ ਹੁੰਦੀਆਂ ਗੱਡੀਆਂ ਜਿਹੀਆਂ ਲੰਘਦੀਆਂ, ਉਹ ਬਣ ਗਿਆ।
ਹੂੰ ਹਾਂ, ਇਹ ਟਾਇਰ ਉਹਨਾਂ ਦੇ ਉਸੇ ਨਾਲ ਦੇ ਹੁੰਦੇ ਸੀ।
ਤੇ ਹਜੇ ਤਾਂ ਬਾਈ ਇਹਨੂੰ ਤਿਆਰ ਕਰਨਾ ਇਕੱਲਾ ਉਹੀ ਮਾਰਿਆ ਵਾ ਹਨਾ, ਪ੍ਰਾਇਮਰੀ ਮਾਰਿਆ ਵਾ ਜਿਹੜਾ।
ਹਾਂਜੀ, ਹਜੇ ਪ੍ਰਾਈਮਰ ਮਾਰਿਆ ਹੋਇਆ, ਪੇਂਟ ਹੋਣਾ।
ਹਾਂ, ਤੇ ਜੇ ਬਾਈ ਗੱਲ ਕਰਕੇ ਕਰਨ ਕਿੰਨੇ ਜਾਣਿਆਂ ਦਾ ਇਹ ਬਾਈ ਭਾਰ ਆ ਜਿਹੜਾ ਸਹਿ ਸਕਦੀ, ਕਿੰਨਾ ਜੇ ਆਪਾਂ ਭਾਰ ਕਹਦੇ ਟੋਟਲ?
ਇਹ ਛੇ ਜਣੇ ਦਾ ਅਸੀਂ ਬੈਠ ਕੇ ਚੈੱਕ ਕਰੀ ਹੋਈ ਆ।
ਛੇ ਜਾਣੇ ਬਹਿ ਕੇ ਚੈੱਕ ਕੀਤੀ।
ਹਾਂਜੀ, ਇੱਕ ਸੌ ਵੀਹ ਤੇ ਨਹੀਂ, ਅੱਸੀ ਨੱਬੇ।
ਅੱਸੀ ਨੱਬੇ, ਸੌਰੀ, ਅੱਛਾ ਅੱਸੀ ਨੱਬੇ ਤੇ ਜਾ ਵੜਨੀ ਹੈ।
ਹਾਂਜੀ ਹਾਂਜੀ
ਤੇ ਗਾਂਹ ਬਾਈ ਜੇ ਆਪਾਂ ਮੇਨ ਕਾਰਨ ਇਹ ਹੁੰਦਾ ਦਾ, ਮੇਨ ਘਾਟ ਤੇ ਇਹੀ ਹੁੰਦੀ ਹੈਗੀ ਵੀ ਆਪਾਂ ਕਹਿੰਦੇ ਸਪੀਡ ਥੋੜੀ ਜਿਹੀ ਘਟ ਗਈ ਵੀ ਸੌ ਇੱਕ ਸੌ ਵੀਹ ਚੱਲੇ, ਕਿਉਂਕਿ ਚਾਰਜ ਦਾ ਝੰਜਟ ਹੁੰਦਾ।
ਹਾਂਜੀ ਹਾਂਜੀ
ਜੇ ਕਿਸੇ ਨੇ ਬਾਈ ਵੱਧ ਵਾਲੀ ਇਦੋਂ ਬਾਅਦ ਬਣਵਾਉਣੀ ਚਾਹੁੰਦਾ ਹੋਵੇ ਕੋਈ, ਤੇ ਉਹਨੂੰ ਤਿਆਰ ਕਰਕੇ ਦੇ ਸਕਦੇ ਆ, ਜਾਂ ਇੰਨੇ ਵਾਲੀ ਕੋਈ ਬਣਾਉਣੀ?
ਹਾਂਜੀ। ਹਾਂ, ਉਹ 'ਚ ਜਿਵੇਂ ਆਪਣੇ ਦੋ ਕਿਲੋ ਵਾਟ ਦੀ ਮੋਟਰ ਦੇ ਲੀਥੀਅਮ ਬੈਟਰੀ ਲੱਗਦੀ ਹੈ।
ਦੋ ਕਿਲੋਵਾਟ ਮੋਟਰ ਵਾਲੀ ਤੇ ਲੀਥੀਅਮ ਬੈਟਰੀਆਂ ਲੱਗ ਜਾਂਦੀਆਂ
ਲੀਥੀਅਮ ਬੈਟਰੀ ਇਹ 'ਚ ਹੁਣ ਬਾਰਾਂ ਸੌ ਵਾਟ ਦੀ ਮੋਟਰ ਹੈ ਤੇ ਲੈਡ ਐਸਿਡ ਬੈਟਰੀ ਹੈ।
ਮੋਟਰ ਹੈ, ਠੀਕ ਹੈ, ਤਾਂ ਕਰਕੇ ਸਸਤੇ 'ਚ ਵੀ ਤਿਆਰ ਹੋ ਗਈ ਫਿਰ ਹਨਾ, ਬਾਹਲਾ ਖਰਚਾ ਨਹੀਂ।
ਹਾਂਜੀ ਹਾਂਜੀ ਹਾਂਜੀ, ਖਰਚਾ ਵੀ ਜ਼ਿਆਦਾ ਨਹੀਂ ਹੈ।
ਤੇ ਜੇ ਬਾਈ ਕਿਸੇ ਨੇ ਅੱਛਾ ਵੱਧ ਤਿਆਰ ਕਰਾਉਣੀ ਜਾਂ ਲੀਥੀਅਮ ਵਾਲੀਆਂ ਲਾ ਕੇ, ਉਹ ਆਪਦੀ ਤਿਆਰ ਕਰਾ ਸਕਦਾ।
ਹਾਂਜੀ, ਹਾਂ, ਉਹ ਵੀ ਹੋ ਸਕਦਾ।
ਤੇ ਫਰੇਮ ਵੀ ਬਾਈ ਫਿਰ ਆਪ ਹੀ ਬਣਾ ਕੇ ਦਿਓਗੇ?
ਹਾਂਜੀ,
ਇਹ ਕਦੋਂ ਤੱਕ ਆਰਡਰ ਲੈਣ ਲੱਗ ਜਾਓਗੇ ਹੁਣ ਬਾਈ? ਜੇ ਆਪਾਂ ਨੰਬਰ ਪਾਵਾਂਗੇ ਤੁਹਾਡਾ ਥੱਲੇ,
ਇਹ ਹਜੇ ਤਾਂ ਇਹਨੂੰ ਕਰਦੇ ਆ ਤਿਆਰ, ਪੇਂਟ ਪੂੰਟ ਕੰਪਲੀਟ ਕਰਕੇ।
ਇਹਨੂੰ ਕੰਪਲੀਟ ਕਰ ਦੇਣੀ ਆ ਪੇਂਟ ਪੂੰਟ ਕਰਕੇ, ਠੀਕ ਆ।
ਹਾਂਜੀ
ਉਦੋਂ ਬਾਅਦ ਜਦੋਂ ਕਿਸੇ ਦਾ ਆਰਡਰ ਆਊਗਾ ਤੁਸੀਂ ਤਿਆਰ ਕਰਕੇ ਦੇ ਸਕਦੇ ਹੋ ਫਿਲਹਾਲ, ਠੀਕ ਆ।
ਹਾਂਜੀ
ਤੇ ਬਾਈ ਹੁਣ ਇਹਦਾ ਜੇ ਢਾਂਚੇ ਦੀ ਗੱਲ ਕਰੀਏ ਆਪਾਂ ਹੁਣ, ਇਹਦਾ ਢਾਂਚਾ ਜਿਹੜਾ ਇਹ ਪਾਸਿੰਗ ਪੂਸਿੰਗ ਕਰਾਉਣ ਦਾ ਜਾਂ ਕੋਈ ਇਹਦਾ ਕੋਈ ਗ੍ਰੀਨ 'ਚ ਹੀ ਆਉਂਦੀ ਇਹ, ਇਹਦਾ ਕੋਈ ਉਹ ਨਹੀਂਗਾ, ਠੀਕ ਹੈ, ਯਾਨੀ ਕਿ ਅਪਰੂਵਲ ਹੋ ਸਕਦੀ ਹੈ, ਜਾਂਦੀ ਆ, ਕੋਈ ਰੋਕਦਾ ਰਾਕਦਾ ਨਹੀਂਗਾ, ਐ ਕੋਈ ਚੱਕਰ ਨਹੀਂਗਾ।
ਹਾਂਜੀ ਹਾਂਜੀ, ਗ੍ਰੀਨ ਚ ਹੀ ਆਉਂਦੀ ਹੈ ਜੀ। ਹਾਂਜੀ, ਅਪਰੂਵਲ ਹੋ ਸਕਦੀ ਹੈ। ਨਹੀਂ, ਹਾਂਜੀ, ਨਹੀਂ, ਹੁਣ ਤਾਂ ਇਹਨੂੰ ਕੋਈ ਵੀ ਨਹੀਂ ਰੋਕਦਾ ਨਾ, ਚਾਲੀ ਤੋਂ ਘੱਟ ਸਪੀਡ ਹੈ।
ਹੁਣ ਤਾਂ ਚਾਲੀ ਤੋਂ ਘੱਟ ਹੋ ਗਈ ਸਪੀਡ, ਹੁਣ ਤਾਂ ਕੋਈ ਰੋਕਦਾ ਨਹੀਂ, ਫਿਰ ਪਲੇਟ ਲੈਣੀ ਪੈਂਦੀ, ਹੋ ਜਾਂਦੀ ਫਿਰ ਤਾਂ, ਯਾਨੀ ਕਿ ਪੱਕਾ ਹੀ ਹੋ ਗਿਆ ਇਹਦਾ ਕੰਮ, ਠੀਕ ਆ।
ਹਾਂ, ਤੇ ਚਾਲੀ ਤੋਂ ਵਧਾਵਾਂਗੇ ਫਿਰ ਗ੍ਰੀਨ ਪਲੇਟ ਲੈਣੀ ਪੈਂਦੀ ਹੈ, ਉਹ ਆਰ ਟੀ ਤੋਂ ਅਪਰੂਵ ਹੋ ਜਾਂਦੀ ਹੈ। ਹਾਂਜੀ
ਤੇ ਇਹ ਬਾਈ ਫਿਰ ਓਪਨ ਤਾਂ ਰੱਖੀ ਆ ਕਿਉਂਕਿ ਤੁਸੀਂ ਤੁਹਾਡਾ ਕੰਮ ਸਮਾਨ ਸਮੂਨ ਤੋਂ ਹੁੰਦਾ ਹਨਾ, ਵੈਲਡਿੰਗ ਵਗੈਰਾ ਦਾ, ਠੀਕ ਆ।
ਹਾਂਜੀ, ਸਮਾਨ ਸਮੂਨ ਵੈਲਡਿੰਗ ਵਗੈਰਾ ਰੱਖਦੇ ਆ।
ਤੇ ਸੀਟਾਂ ਵੀ ਫਿਰ ਮਰੂਤੀ ਦੀਆਂ ਰੱਖ ਲਈਆਂ, ਠੀਕ ਆ।
ਹਾਂਜੀ,
ਲਓ ਬਈ ਦਰਸ਼ਕੋ, ਕਿਵੇਂ ਲੱਗਿਆ ਯੋਂਗਾ ਕਹਿ ਸਕਦੇ ਆ ਬਾਈ ਕਰਨ ਨੂੰ? ਹਾਂ, ਯੋਂਗਾ ਕਿਵੇਂ ਲੱਗਿਆ?
ਯੋਂਗਾ ਕਹਿ ਲਿਓ, ਬਿੱਲੀ ਕਹਿ ਲਿਓ।
ਤੇ ਬਿੱਲੀ ਕਹਿ ਲਓ, ਯੋਂਗਾ ਕਹਿ ਲਓ, ਪਰ ਬਾਈ ਦੇਖਣਾ ਜਿਹੜੀ ਲੁੱਕ ਆ ਬਾਈ, ਉਹ ਵੇਖ ਕੇ ਮੈਂ ਤਾਂ ਉਹ ਦੂਰੋਂ ਹੋ ਜਾਂਦਾ ਸੀ ਵੇਖ ਕੇ ਬਾਈ, ਐਨ ਰੋਕਣ ਨੂੰ ਜੀ ਕਰਾਇਆ ਮੈਨੂੰ, ਕਹਿੰਦਾ ਵੀ ਆਹ ਚੀਜ਼ ਬਹੁਤ ਘੈਂਟ ਤੁਰੀ ਆਉਂਦੀ ਹੈ। ਤੇ ਕਿਉਂਕਿ ਗ੍ਰਿਲ ਗਰੂਲ ਆ ਨਾ ਬਾਈ ਜਿਹੜੀ, ਆਹ ਤੁਸੀਂ ਵੇਖ ਲਓ ਇੱਧਰ ਫਿਨਿਸ਼ਿੰਗ ਘੈਂਟ ਚੀਜ਼ ਬਣਾਈ ਹੈ, ਕਿਉਂਕਿ ਬਾਈ ਆਪ ਹੀ ਵੁੱਡ ਦਾ ਕੰਮ ਕਰਦਾ ਵਾ। ਤੇ ਠੀਕ ਆ ਬਾਈ, ਆਪਾਂ ਨੰਬਰ ਕਰਨ ਦਾ ਥੱਲੇ ਛੱਡ ਦਾਂਗੇ, ਜੇ ਕਿਸੇ ਨੇ ਕੋਈ ਜਾਣਕਾਰੀ ਲੈਣੀ ਹੈ ਨਾ ਤੇ ਤੁਸੀਂ ਕਨੈਕਟ ਬਾਈ ਨਾਲ ਕਰਨਾ ਕਰ ਸਕਦੇ ਹੋ। ਬਾਈ ਦਾ ਮੁਕਤਸਰ ਸਾਹਿਬ ਆ ਜਿਹੜਾ ਉਹ ਸ਼ਹਿਰ ਆ ਨਾ ਖਾਸ।
ਹਾਂਜੀ।
ਤੇ ਠੀਕ ਆ ਦਰਸ਼ਕੋ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।